ਮੈਂ ਤਿਲਕ ਕੇ ਡਿੱਗ ਪਿਆ, ਮੇਰੀ ਲੱਤ ਦੀ ਹੱਡੀ ਟੁੱਟ ਗਈ ਹੈ। ਹੁਣ ਮੇਰਾ ਤਾਂ ਟੱਟੀ ਪਿਸ਼ਾਬ ਜੋਗਾ ਕਰ ਦੇ ਬਾਈ ਜੀ ਮੈਨੂੰ।
ਹੋ ਜਾਣਾ ਬਾਪੂ, ਫਿਕਰ ਨਾ ਕਰ, ਹੋ ਜਾਣਾ।
ਮੈਨੂੰ ਆਪਣੇ ਕੋਲ ਹੀ ਰੱਖੋ, ਮੈਨੂੰ ਆਪਣੇ ਕੋਲ ਹੀ ਰੱਖੋ ਬਾਈ ਜੀ।
ਟੈਨਸ਼ਨ ਲੈ, ਤੂੰ ਕਿਤੇ ਨਹੀਂ ਜਾਣਾ, ਤੂੰ ਸਾਡੇ ਕੋਲ ਹੀ ਰਹਿਣਾ, ਸਾਡੇ ਕੋਲ ਹੀ ਰਹਿਣਾ।
ਬਾਈ ਜੀ, ਮੈਨੂੰ ਆਪਣੇ ਕੋਲ ਰੱਖ ਲਓ।
ਐ ਨਾ ਰੋਇਆ ਨਾ ਕਰ, ਰੋਇਆ ਨਾ।
3 ਲੱਖ ਰੁਪਇਆ, 4 ਲੱਖ ਰੁਪਇਆ ਮੰਗਦੇ ਨੇ ਆਪਰੇਸ਼ਨ ਦਾ, ਮੇਰੇ ਕੋਲ ਹੈ ਨਹੀਂ, ਮੈਨੂੰ ਲੈ ਚਲੋ, ਮੈਨੂੰ ਲੈ ਚਲੋ।
ਕੋਈ ਨਾ, ਰੋ ਨਾ, ਰੋ ਰੋ ਨਾ ਇਕਬਾਲ ਸਿੰਘ ਜੀ, ਰੋ ਨਾ।
ਤੁਹਾਡੇ ਤੋਂ ਮੇਰਾ ਹੋਰ ਕੋਈ ਸਹਾਰਾ ਨਹੀਂ।
ਕੋਈ ਨਾ, ਅਸੀਂ ਤੇਰੇ ਪੁੱਤ ਹਾਂ।
ਮੈਂ ਬਿਲਕੁਲ ਲਵਾਰਸ ਹੋ ਗਿਆ ਵਾਂ, ਮੈਂ ਬਿਲਕੁਲ ਲਵਾਰਸ ਹੋ ਗਿਆ। ਮੇਰੀ ਫੋਟੋ ਹੈ ਅਮਰੀਕਾ ਦੀ, ਇਹ ਮੇਰੀ ਫੋਟੋ ਹੈ ਅਮਰੀਕਾ ਦੀ, ਇਹ ਮੇਰੀ ਫੋਟੋ ਹੈ, ਇਹ ਮੇਰੀ ਵਾਈਫ ਦੀ ਫੋਟੋ ਹੈ, ਇਹ ਮੇਰੀ ਬੌਸ ਹੈ, ਇਹ ਮੇਰੀ ਵਾਈਫ ਹੈ, ਇਹ ਮੈਂ ਹਾਂ, ਇਹ ਮੈਂ ਹਾਂ।
ਅੱਛਾ ਜੀ। ਬਾਪੂ ਕਿੰਨਾ ਖੁਸ਼ਹਾਲ ਜੀਵਨ ਸੀ ਤੇਰਾ।
ਹਾਂ, ਮੈਂ ਬਸ ਮੇਰਾ ਧੀ ਨਹੀਂ, ਕੋਈ ਪੁੱਤਰ ਨਹੀਂ ਹੈਗਾ, ਮੈਂ ਲਵਾਰਸ ਹਾਂ, ਮੈਂ ਲਵਾਰਸ ਹਾਂ ਬਾਈ ਜੀ।
ਐ ਨਾ ਕਹਿ ਤੂੰ, ਅਸੀਂ ਤੇਰੇ ਧੀਆਂ ਪੁੱਤ ਵੀ ਆ। ਡਾਕਟਰ ਨੇ ਕੀ ਕਿਹਾ ਜੀ ਇਹਨਾਂ ਦਾ?
ਇਹਨਾਂ ਦੀ ਪੀਏਸੀ ਹੋ ਗਈ ਆ ਤੇ ਆਪਰੇਟ ਕਰਨ ਲਈ ਕਿਹਾ, ਤੇ ਜਿਸ ਤਰ੍ਹਾਂ ਹੀ ਪਰਮਿਸ਼ਨ ਮਿਲਦੀ ਹੈ ਫਿਰ ਭੇਜ ਦਾਂਗੇ।
ਕਿੱਦਣ ਹੋਊਗਾ ਆਪਰੇਟ? ਡਾਕਟਰ ਸਾਹਿਬ ਕੀ ਕਹਿੰਦੇ ਆ? ਪੀਐਸਸੀ ਹੋ ਗਈ ਆ?
ਹਾਂ, ਪੀਏਸੀ ਹੋ ਗਈ ਹੈ।
ਓਕੇ, ਮੰਨ ਲਓ ਇੱਕ ਦੋ ਦਿਨਾਂ ਦੇ ਵਿੱਚ ਹੋ ਜੂ।
ਇਹ ਡਾਕਟਰ ਸਾਹਿਬ, ਬਾਈ ਜੀ ਗੱਲ ਸੁਣਿਓ।
ਹਾਂ, ਭੇਜ
ਹੂੰ
ਅੱਛਾ, ਮੈਂ ਤਿਲਕ ਕੇ ਡਿੱਗ ਪਿਆ, ਮੇਰੀ ਲੱਤ ਦੀ ਹੱਡੀ ਟੁੱਟ ਗਈ ਹੈ। ਹੁਣ ਮੇਰਾ ਤਾਂ ਟੱਟੀ ਪਿਸ਼ਾਬ ਜੋਗਾ ਕਰ ਦੇ ਬਾਈ ਜੀ ਮੈਨੂੰ।
ਹੋ ਜਾਣਾ ਬਾਪੂ, ਫਿਕਰ ਨਾ ਕਰ, ਹੋ ਜਾਣਾ।
ਮੈਨੂੰ ਆਪਣੇ ਕੋਲ ਹੀ ਰੱਖੋ, ਮੈਨੂੰ ਆਪਣੇ ਕੋਲ ਹੀ ਰੱਖੋ ਬਾਈ ਜੀ।
ਟੈਨਸ਼ਨ ਲੈ, ਤੂੰ ਕਿਤੇ ਨਹੀਂ ਜਾਣਾ, ਤੂੰ ਸਾਡੇ ਕੋਲ ਹੀ ਰਹਿਣਾ, ਸਾਡੇ ਕੋਲ ਹੀ ਰਹਿਣਾ।
ਬਾਈ ਜੀ, ਮੈਨੂੰ ਆਪਣੇ ਕੋਲ ਰੱਖ ਲਓ,
ਐ ਨਾ ਰੋਇਆ ਨਾ ਕਰ, ਰੋਇਆ ਨਾ ਕਰ।
ਆਪਣੇ ਕੋਲ ਰੱਖ ਲਓ ਬਾਈ ਜੀ।
ਕੋਈ ਨਾ, ਸਾਡੇ ਕੋਲ ਹੀ ਆ ਤੁਸੀਂ,
ਮੇਰੇ ਨਾਲ ਇਹ ਟੱਟੀ ਪਿਸ਼ਾਬ ਜੋਗਾ ਕਰ ਦਿਓ ਮੈਨੂੰ, ਮੈਨੂੰ ਆਪਣੇ ਕੋਲ ਰੱਖ ਲਓ।
ਬਿਲਕੁਲ ਠੀਕ ਹੋ ਜਾਣਾ ਤੁਸੀਂ, ਫਿਕਰ ਨਾ ਕਰੋ ਬਾਪੂ।
ਮੈਂ ਲਵਾਰਸ ਹਾਂ, ਬਿਲਕੁਲ ਲਵਾਰਸ ਹਾਂ ਬਾਈ ਜੀ।
ਨਾ ਇਹ ਨਾ ਕਹਿ ਤੂੰ, ਅਸੀਂ ਤੇਰੇ ਪੁੱਤ ਆ, ਅਸੀਂ ਤੇਰੇ ਪੁੱਤ ਆ,
ਤੁਹਾਡੇ ਤੋਂ ਬਿਨਾਂ ਮੇਰਾ ਹੋਰ ਕੋਈ ਸਹਾਰਾ ਨਹੀਂ,
ਅਸੀਂ ਤੇਰੇ ਪੁੱਤ ਆ ਬਾਪੂ, ਕਿਉਂ ਫਿਕਰ ਕਰਦਾ? ਅਸੀਂ ਤੇਰੇ ਪੁੱਤ ਆ।
ਇਹਨੂੰ ਤੁਹਾਡੇ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ।
ਕੋਈ ਨਾ, ਅਸੀਂ ਤੇਰੇ ਪੁੱਤ ਆ।
ਮੈਂ ਬਿਲਕੁਲ ਲਵਾਰਸ ਹੋ ਗਿਆ ਵਾਂ, ਮੈਂ ਬਿਲਕੁਲ ਲਵਾਰਸ ਹੋ ਗਿਆ। ਮੇਰੇ ਨਾਲ ਲੱਗੀ ਹੈ
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ।
ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਸਾਧ ਜਪ ਆਦਿ ਸਤਿ ਵੀ ਸੱਚ ਨਾਨਕ ਹੋਸੀ ਵੀ ਸੱਚ। ਮੇਰਾ ਆਪਰੇਸ਼ਨ ਕਦੋਂ ਹੋਏਗਾ ਬਾਈ ਜੀ?
ਮੈਂ ਇੱਕ ਦੋ ਦਿਨਾਂ 'ਚ ਹੋ ਜਾਣਾ ਬਾਪੂ, ਇੱਕ ਦੋ ਦਿਨਾਂ 'ਚ ਹੋ ਜਾਣਾ।
ਮੈਨੂੰ ਆਪਣੇ ਕੋਲ ਹੀ ਰੱਖ ਲਓ, ਮੈਨੂੰ ਹੋਰ ਕਿਸੇ ਲੱਭੇ ਦਿਓ।
ਤੁਸੀਂ ਸਾਡੇ ਕੋਲ ਹੀ ਰਹਿਣਾ, ਸਾਡੇ ਕੋਲ ਹੀ। ਨਹੀਂ ਭੇਜਦੇ ਕਿਤੇ, ਨਹੀਂ ਭੇਜਦੇ।
ਮੈਨੂੰ ਤੁਸੀਂ ਤਾਂ ਬਹੁਤ ਸਹਾਰਾ ਦਿੱਤਾ, ਮੈਨੂੰ ਘਰੋਂ ਚੱਕ ਕੇ ਲੈ ਕੇ ਆਏ, ਮੈਨੂੰ ਦੋਰਾਹੇ ਤੋਂ ਤੁਸੀਂ ਚੱਕ ਕੇ ਲੈ ਕੇ ਆਏ।
ਨਹੀਂ ਨਹੀਂ ਬਾਪੂ, ਸਾਰਾ ਦੇਣ ਵਾਲਾ ਉਹ ਆ, ਉਹ ਆਪਾਂ ਕੌਣ ਆ?
ਮੈਂ ਬਿਲਕੁਲ ਲਵਾਰਸ ਹੋ ਗਿਆ ਵਾਂ, ਮੇਰਾ ਕੋਈ ਧੀ ਪੁੱਤਰ ਨਹੀਂ, ਮੈਨੂੰ ਆਪਣੇ ਕੋਲ ਰੱਖ ਲਓ।
waheguru waheguru waheguru.
ਬਾਈ ਜੀ, ਮੈਨੂੰ ਆਪਣੇ ਕੋਲ ਰੱਖ ਲਓ।
ਕੋਈ ਨਾ ਬਾਪੂ, ਸਾਡੇ ਕੋਲ ਹੀ ਆ।
ਮੈਨੂੰ ਟੱਟੀ ਪਿਸ਼ਾਬ ਜੋਗਾ ਕਰ
ਕੋਈ ਨਾ, ਫਿਕਰ ਨਾ ਕਰ, ਫਿਕਰ ਨਾ ਕਰ।
ਤੁਸੀਂ ਬੜੀ ਸੇਵਾ ਕਰਦੇ ਪਏ ਹੋ।
ਕੋਈ ਨਾ ਬਾਪੂ, ਅਸੀਂ ਤੇਰੇ ਪੁੱਤ ਹਾਂ, ਸਾਡਾ ਫਰਜ਼ ਬਣਦਾ।
ਪੂਰਨ ਸਿੰਘ ਵਾਂਗੂ ਬੜੀ ਸੇਵਾ ਕਰਦੇ ਪਏ ਹੋ।
ਸਾਡਾ ਫਰਜ਼ ਹੈ ਬਾਪੂ, ਸਾਡਾ ਫਰਜ਼ ਹੈ।
ਭਗਤ ਪੂਰਨ ਸਿੰਘ ਕਰਦਾ ਸੀ।
ਅਸੀਂ ਤਾਂ ਉਹਨਾਂ ਦੀ ਜੁੱਤੀ ਵਰਗੇ ਵੀ ਹੈ ਨਹੀਂ ਬਾਪੂ।
ਤੁਸੀਂ ਬਹੁਤ ਮੈਨੂੰ ਘਰੋਂ ਚੱਕ ਕੇ ਲੈ ਕੇ ਆਏ ਹੋ।
ਉਹ ਤਾਂ ਰੱਬ ਸੀ, ਰੱਬ ਸੀ ਬਾਪੂ।
ਮੈਨੂੰ ਹੁਣ ਆਪਣੇ ਕੋਲੇ ਰੱਖੋ।
waheguru, waheguru. ਕੋਈ ਨਾ, ਸਾਡੇ ਕੋਲ ਹੀ ਹੈ ਬਾਪੂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਜੀ ਇਕਬਾਲ ਸਿੰਘ ਜੀ, ਬਾਪੂ ਜੀ ਦਾ ਤੁਸੀਂ ਦੇਖਿਆ ਕਿਹੜੇ ਹਾਲਾਤਾਂ ਦੇ ਵਿੱਚ ਸੀ ਜਦੋਂ ਲੈ ਕੇ ਆਏ ਆ। ਹੁਣ ਵੀ ਰੋਂਦੇ ਰਹਿੰਦੇ ਨੇ ਬਹੁਤ, ਬਸ ਇੱਕੋ ਹੀ ਗੱਲ ਵਾਰ-ਵਾਰ ਕਹਿੰਦੇ ਵੀ ਮੈਨੂੰ ਭੇਜਿਓ ਨਾ ਕਿਤੇ, ਮੈਨੂੰ ਰੱਖ ਲਓ, ਮੈਨੂੰ ਆਪਣੇ ਕੋਲੇ ਰੱਖ ਲਓ। ਅਰਦਾਸ ਕਰਿਓ ਬਾਪੂ ਜੀ ਦਾ ਜਿਹੜਾ ਆਪਰੇਸ਼ਨ ਆ ਚੂਲੇ ਦਾ, ਉਹ ਸਕਸੈਸਫੁਲ ਹੋ ਜਾਵੇ। ਇੱਕ ਜਾਂ ਦੋ ਦਿਨਾਂ ਤੱਕ ਬਾਪੂ ਦੀ ਸਰਜਰੀ ਹੋਣੀ ਹੈ ਤੇ ਉਸ ਤੋਂ ਬਾਅਦ ਬਾਪੂ ਆਪਣੇ ਪੈਰਾਂ ਸਿਰ ਤੁਰਨ ਜੋਗਾ ਹੋ ਜਾਵੇ। ਤੇ ਇਹਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ, ਵੈਸੇ ਤਾਂ ਇਹਨਾਂ ਦੀ ਭੈਣ ਮਿਲ ਕੇ ਗਈ ਆ ਕੇ, ਇਹਨਾਂ ਦੀ ਭਤੀਜੀ ਆ, ਮਤਲਬ ਉਹਨਾਂ ਨੂੰ ਭੈਣ ਕਹਿੰਦੇ ਆ ਇਹ, ਤੇ ਬਾਕੀ ਹੋਰ ਵੀ ਜਿਹੜੇ ਕੋਈ ਰਿਸ਼ਤੇਦਾਰ ਭੈਣ ਭਰਾ ਹੈਗੇ ਨੇ, ਵੀਡੀਓ ਸਾਡੀ ਦੇਖਦੇ ਨੇ, ਉਹਨਾਂ ਨੂੰ ਬੇਨਤੀ ਹੈ ਭਾਈ ਜਰੂਰ ਮਿਲ ਕੇ ਜਾਓ। ਚਲੋ ਤੁਹਾਡਾ ਆਉਣ ਵਾਲੇ ਨੂੰ ਥੋੜਾ ਹੌਸਲਾ ਹੋਊਗਾ, ਹਨਾ। ਇਹਨੂੰ ਹੌਸਲੇ ਦੀ ਲੋੜ ਆ ਹੁਣ ਤੱਕ ਇਸ ਟਾਈਮ। ਅਸੀਂ ਕੋਈ ਵੀਡੀਓ ਨਹੀਂ ਬਣਾਵਾਂਗੇ ਤੁਹਾਡੀ, ਕੁਝ ਨਹੀਂ ਕਰਾਂਗੇ, ਤੁਸੀਂ ਆ ਕੇ ਮਿਲ ਜਿਓ ਬਸ।
ਬਣਾਓ, ਮੈਨੂੰ ਬਚਾ ਲਓ।
ਤੇ ਬਸ ਇੱਕ ਵਾਰੀ ਆ ਕੇ ਮਿਲ ਜਿਓ ਬਸ ਨਾ।
ਮੈਨੂੰ ਡਾਕਟਰ।
ਕੋਈ ਨਾ ਬਾਪੂ, ਹੋ ਜਾਣਾ, ਰੋਣਾ ਨਹੀਂ ਗਾ, ਰੋਣਾ ਨਹੀਂ ਗਾ।
ਬਾਈ ਜੀ, ਭਗਤ ਪੂਰਨ ਸਿੰਘ ਹੋ।
ਰੋਣਾ ਨਹੀਂ ਬਾਪੂ।
ਭਗਤ ਪੂਰਨ ਸਿੰਘ।
ਨਹੀਂ ਬਾਪੂ, ਅਸੀਂ ਤੇਰੇ ਪੁੱਤ ਆ, ਅਸੀਂ ਤੇਰੇ ਪੁੱਤ ਆ।
ਭਗਤ ਪੂਰਨ ਸਿੰਘ ਹੋ।
ਅਸੀਂ ਤਾਂ ਤੇਰੇ ਪੁੱਤ ਆ ਬਾਪੂ, ਫਿਕਰ ਨਾ ਕਰ।
ਬਚਾ ਲਓ ਮੈਨੂੰ।
Waheguru ਕਰਨਗੇ ਕਿਰਪਾ ਬਾਪੂ, waheguru.
ਪਿਸ਼ਾਬ ਜੋਗਾ ਕਰ ਦਿਓ।
ਇਸੇ ਤਰ੍ਹਾਂ supneya da ghar ਵਿੱਚ ਹੋਰ ਵੀ ਬਹੁਤ ਸਾਰੇ ਮੈਂਬਰ ਜਿਹੜੇ ਹਸਪਤਾਲ 'ਚ ਦਾਖਲ ਰਹਿੰਦੇ ਨੇ, ਇਹਨਾਂ ਦੇ ਇਲਾਜ ਵਾਸਤੇ ਤੁਹਾਡੇ ਸਾਥ ਦੀ ਲੋੜ ਰਹਿੰਦੀ ਹੈ ਹਮੇਸ਼ਾ ਜੀ। ਸਹਿਯੋਗ ਕਰਿਆ ਕਰੋ, ਦਵਾਈਆਂ ਭੇਜ ਸਕਦੇ ਹੋ, ਦਵਾਈਆਂ ਭੇਜੋ, ਮਸ਼ੀਨਰੀਆਂ ਚਾਹੀਦੀਆਂ ਜਿਹੜੀਆਂ ਇੱਥੇ ਹਸਪੀਟਲ ਦੀ ਇਕਵਿਪਮੈਂਟਸ ਚਾਹੀਦੀ ਆ, ਉਹ ਭੇਜ ਸਕਦੇ ਹੋ, ਉਹ ਭੇਜੋ ਜ਼ਰੂਰ। ਤੇ ਬਸ ਇੱਥੇ ਹਰੇਕ ਮੈਂਬਰ ਆ ਜਿਹੜਾ ਠੀਕ ਹੋ ਕੇ, ਤੰਦਰੁਸਤ ਹੋ ਕੇ ਆਪਣੇ ਘਰ ਜਾਵੇ।